ਹੱਥ ਜੋੜ ਕਰੇ ਮਹਿਮਾ ਰਜੋਈ ਜੀ, ਤੇਰੇ ਬਿਨਾ ਨਾ ਸਹਾਰਾ ਦਾਤਾ ਕੋਈ ਜੀ। ਦੇ ਦੇ ਚਰਨਾਂ ਦੇ ਵਿੱਚ ਸਾਨੂੰ ਢੋਈ ਜੀ, ਜੀਵ ਕਾਲੀ ਯੁੱਗ ਭੁੱਲਣ ਹਾਰ ਮਾਲਕਾ ਕਰ ਮੇਰ ਦੀ, ਮੇਰ ਦੀ ਨਿਗਾਹ ਦੇ ਨਾਲ ਪਾਰ ਮਾਲਕਾ ਕਰ ਮੇਰ ਦੀ।
ਹਰ ਪਲ ਦਾਤਾ ਜਸ ਤੇਰਾ ਗਾਈਏ ਜੀ, ਸੁਆਸ ਇੱਕ ਵੀ ਨਾ ਬਿਰਥਾ ਗਵਾਈਏ ਜੀ। ਇੱਕ ਪਲ ਵਿਸਰੇ ਤਾਂ ਮਰ ਜਾਈਏ ਜੀ, ਚੜੀ ਰਹੇ ਜੀ ਖਮਾਰੀ ਦਿਨ ਰਾਤ ਪਾਤਸ਼ਾਹ ਪਾ ਦੇ ਝੋਲੀ ਵਿੱਚ, ਝੋਲੀ ਵਿੱਚ ਨਾਮ ਵਾਲੀ ਦਾਤ ਪਾਤਸ਼ਾਹ ਪਾ ਦੇ ਝੋਲੀ ਵਿੱਚ।
ਹੱਥ ਜੋੜ ਕਰੇ ਸ਼ਹਿਰ ਰਜੋਈ ਜੀ, ਤੇਰੇ ਬਿਨਾ ਨਾ ਸਹਾਰਾ ਦਾਤਾ ਕੋਈ ਜੀ। ਦੇ ਦੇ ਚਰਨਾਂ ਦੇ ਵਿੱਚ ਸਾਨੂੰ ਢੋਈ ਜੀ, ਜੀਵ ਕਾਲੀ ਯੁੱਗ ਭੁੱਲਣ ਹਾਰ ਮਾਲਕਾ ਕਰ ਮੇਰ ਦੀ, ਮੇਰ ਦੀ ਨਿਗਾਹ ਦੇ ਨਾਲ ਪਾਰ ਮਾਲਕਾ ਕਰ ਮੇਰ ਦੀ।
ਹਰ ਪਲ ਦਾਤਾ ਜਸ ਤੇਰਾ ਗਾਈਏ ਜੀ, ਸੁਆਸ ਇੱਕ ਵੀ ਨਾ ਬਿਰਥਾ ਗਵਾਈਏ ਜੀ। ਇੱਕ ਪਲ ਵਿਸਰੇ ਤਾਂ ਮਰ ਜਾਈਏ ਜੀ, ਚੜੀ ਰਹੇ ਜੀ ਖਮਾਰੀ ਦਿਨ ਰਾਤ ਪਾਤਸ਼ਾਹ ਪਾ ਦੇ ਝੋਲੀ ਵਿੱਚ, ਝੋਲੀ ਵਿੱਚ ਨਾਮ ਵਾਲੀ ਦਾਤ ਪਾਤਸ਼ਾਹ ਪਾ ਦੇ ਝੋਲੀ ਵਿੱਚ।
ਸਾਰੀ ਦੁਨੀਆ ਦਾ ਪਾਲਣ ਤੁਹਾਰਾ ਏ, ਜਿਹਦਾ ਹੋਵੇ ਨਾ ਕੋਈ ਉਹਦਾ ਸਹਾਰਾ ਏ। ਸਾਰੀ ਦੁਨੀਆ ਦਾ ਪਾਲਣ ਤੁਹਾਰਾ ਏ, ਜਿਹਦਾ ਹੋਵੇ ਨਾ ਕੋਈ ਉਸ ਦਾ ਸਹਾਰਾ ਏ। ਰਹਿ ਕੇ ਸਭ ਵਿੱਚ ਸਭ ਤੋਂ ਨਿਆਰਾ ਏ, ਤਾਈਓ ਪੂਜਦਾ ਹੈ ਤੈਨੂੰ ਸੰਸਾਰ ਮਾਲਕਾ ਕਰ ਮੇਰ ਦੀ, ਮੇਰ ਦੀ ਨਿਗਾਹ ਦੇ ਨਾਲ ਪਾਰ ਮਾਲਕਾ ਕਰ ਮੇਰ ਦੀ।
ਹੁੰਦੀ ਪ੍ਰੀਤ ਜਿਵੇਂ ਚੰਨ ਦੀ ਚਕੋਰ ਨਾ, ਸਾਂਝ ਬੱਦਲਾਂ ਦੀ ਹੁੰਦੀ ਜਿਵੇਂ ਮੋਰ ਨਾ। ਹੁੰਦੀ ਪ੍ਰੀਤ ਜਿਵੇਂ ਚੰਨ ਦੀ ਚਕੋਰ ਨਾ, ਸਾਂਝ ਬੱਦਲਾਂ ਦੀ ਹੁੰਦੀ ਜਿਵੇਂ ਮੋਰ ਨਾ। ਹੁੰਦੀ ਸਾਂਝ ਆ ਪਤੰਗ ਦੀ ਜਿਉਂ ਡੋਰ ਨਾ, ਐਸੀ ਨਾਮ ਵਾਲੀ ਮਿਲ ਜਾਏ ਸਗਾਤ ਪਾਤਸ਼ਾਹ ਪਾ ਦੇ ਝੋਲੀ ਵਿੱਚ, ਝੋਲੀ ਵਿੱਚ ਨਾਮ ਵਾਲੀ ਦਾਤ ਪਾਤਸ਼ਾਹ ਪਾ ਦੇ ਝੋਲੀ ਵਿੱਚ।
ਜਾਣੂ ਸਭਨਾਂ ਦੇ ਦਾਤਾ ਤੂੰ ਏ ਹਾਲ ਦਾ, ਆਪੇ ਪੈਦਾ ਕਰ ਸਭ ਨੂੰ ਸੰਭਾਲਦਾ। ਵਿੱਚ ਪੱਥਰਾਂ ਦੇ ਕੀੜਿਆਂ ਨੂੰ ਪਾਲਦਾ, ਕਦੇ ਥੱਕਦਾ ਨੀ ਵੰਡਦਾ ਆਹਾਰ ਮਾਲਕਾ ਕਰ ਮੇਰ ਦੀ, ਮੇਰ ਦੀ ਨਿਗਾਹ ਦੇ ਨਾਲ ਪਾਰ ਮਾਲਕਾ ਕਰ ਕਿਰਪਾ।
ਘਟ ਘਟ ਚੋਂ ਆਵਾਜ਼ੇ ਤੇਰੇ ਆਉਂਦੇ ਨੇ, ਸਭ ਜੀਵ ਜੰਤ ਨਾਮ ਤੇਰਾ ਧਿਆਉਂਦੇ ਨੇ। ਹਰ ਹੱਡ ਪਏ ਤੂੰ ਹੀ ਤੂੰ ਹੀ ਗਾਉਂਦੇ ਨੇ। ਤੇਰਾ ਪਾਰਾਵਾਰ ਪਾਈਏ ਕੀ ਔਕਾਤ ਪਾਤਸ਼ਾਹ ਪਾ ਦੇ ਝੋਲੀ ਵਿੱਚ, ਝੋਲੀ ਵਿੱਚ ਨਾਮ ਵਾਲੀ ਦਾਤ ਪਾਤਸ਼ਾਹ ਪਾ ਦੇ ਝੋਲੀ ਵਿੱਚ।
ਕਦੇ ਰਾਮ ਕਦੇ ਅੱਲਾ ਬਣ ਬੋਲਦਾ, ਕਦੇ ਰਾਮ ਕਦੇ ਅੱਲਾ ਬਣ ਬੋਲਦਾ, ਕਦੇ ਹਾਟੀ ਉੱਤੇ ਤੇਰਾ ਤੇਰਾ ਤੋਲਦਾ, ਤੱਤੀ ਤਵੀ ਉੱਤੇ ਬੈਠ ਕੇ ਨਾ ਡੋਲਦਾ, ਕਦੇ ਮੰਗੇ ਸੀਸ ਕੱਢ ਤਲਵਾਰ ਮਾਲਕਾ ਕਰ ਮੇਰ ਦੀ, ਮੇਰ ਦੀ ਨਿਗਾਹ ਦੇ ਨਾਲ ਪਾਰ ਮਾਲਕਾ ਕਰੋ ਕਿਰਪਾ।
ਸੋਚਾਂ ਸੋਚ ਸੋਚ ਅਕਲਾਂ ਹੈਰਾਨ ਜੀ, ਬਿਨਾਂ ਥੰਮਾਂ ਤੋਂ ਖਲਾਰੇ ਆਸਮਾਨ ਜੀ। ਖੇਡਾਂ ਤੇਰੀਆਂ ਸਕੇ ਨਾ ਕੋਈ ਜਾਣ ਜੀ, ਬੁੱਝ ਸਕਦਾ ਨੀ ਤੇਰੀ ਕੋਈ ਬਾਤ ਪਾਤਸ਼ਾਹ ਪਾ ਦੇ ਝੋਲੀ ਵਿੱਚ, ਝੋਲੀ ਵਿੱਚ ਨਾਮ ਵਾਲੀ ਦਾਤ ਪਾਤਸ਼ਾਹ ਪਾ ਦੇ ਝੋਲੀ ਵਿੱਚ।
ਕਿਵੇਂ ਪਾਣੀ ਉੱਤੇ ਧਰਤੀ ਟਿਕਾਈਏ, ਵਿੱਚ ਲੱਕੜਾਂ ਦੀ ਅੱਗ ਕਿਵੇਂ ਪਾਈਏ, ਤੂੰ ਹੀ ਜਾਣਦਾ ਜੋ ਰਚਨਾ ਰਚਾਈਏ। ਗਈ ਸੈਂਸ ਵੀ ਏ ਖੋਜ ਖੋਜ ਹਾਰ ਮਾਲਕਾ ਕਰੋ ਮੇਰ ਦੀ, ਮੇਰ ਦੀ ਨਿਗਾਹ ਦੇ ਨਾਲ ਪਾਰ ਮਾਲਕਾ ਕਰ ਮੇਰ ਦੀ।
ਜਿਵੇਂ ਪੌਰਿਆਂ ਨੂੰ ਫੁੱਲਾਂ ਨਾਲ ਪਿਆਰਿਆ, ਜਿੰਦ ਲੋ ਤੋਂ ਪਤੰਗਾ ਜਾਂਦਾ ਵਾਰਿਆ। ਜਿਵੇਂ ਪੌਰਿਆਂ ਨੂੰ ਫੁੱਲਾਂ ਨਾਲ ਪਿਆਰਿਆ, ਜਿੰਦ ਲੋ ਤੋਂ ਪਤੰਗਾ ਜਾਂਦਾ ਵਾਰਿਆ। ਮੱਛੀ ਪਾਣੀ ਬਿਨਾ ਜਾਵੇ ਜਿੰਦ ਹਾਰਿਆ, ਐਸੇ ਨਾਮ ਬਿਨਾ ਹੋਵਣ ਹਾਲਾਤ ਪਾਤਸ਼ਾਹ ਪਾ ਦੇ ਝੋਲੀ ਵਿੱਚ, ਝੋਲੀ ਵਿੱਚ ਨਾਮ ਵਾਲੀ ਦਾਤ ਪਾਤਸ਼ਾਹ ਪਾ ਦੇ ਝੋਲੀ ਵਿੱਚ।
ਹੁੰਦਾ ਹੁਕਮ ਚ ਤੇਰੇ ਆਉਣਾ ਜਾਣਾ ਏ, ਬਚ ਸਕਿਆ ਨਾ ਕੋਈ ਵੀ ਰਾਜਾ ਰਾਣਾ ਏ। ਹੁੰਦਾ ਹੁਕਮ ਚ ਤੇਰੇ ਆਉਣਾ ਜਾਣਾ ਏ, ਬਚ ਸਕਿਆ ਨਾ ਕੋਈ ਵੀ ਰਾਜਾ ਰਾਣਾ ਏ। ਹੁੰਦਾ ਹੁਕਮ ਚ ਤੇਰੇ ਆਉਣਾ ਜਾਣਾ ਏ, ਬਚ ਸਕਿਆ ਨਾ ਕੋਈ ਵੀ ਰਾਜਾ ਰਾਣਾ ਏ। ਪੈਂਦਾ ਸਤ ਕਰ ਮੰਨਣਾ ਜੋ ਪਾਣਾ ਏ, ਤਪੇ ਹਿਰਦਿਆਂ ਨੂੰ ਕਰ ਠੰਡਾ ਠਾਰ ਮਾਲਕਾ ਕਰ ਮੇਰ ਦੀ, ਮੇਰ ਦੀ ਨਿਗਾਹ ਦੇ ਨਾਲ ਪਾਰ ਮਾਲਕਾ ਕਰੋ ਕਿਰਪਾ।
ਰਹਿੰਦੇ ਸਾਸ ਦਾਤਾ ਹੁਣ ਪਰਵਾਨ ਜੀ, ਮਹਿਮਾ ਤੇਰੀ ਸਦਾ ਮਹਿਮੇ ਲਿਖੀ ਜਾਣ ਜੀ। ਰਹਿੰਦੇ ਸਾਸ ਦਾਤਾ ਹੁਣ ਪਰਵਾਨ ਜੀ, ਮਹਿਮਾ ਤੇਰੀ ਸਦਾ ਮਹਿਮੇ ਲਿਖੀ ਜਾਣ ਜੀ। ਰਲ ਸ਼ੇਰ ਤੇ ਸ਼ਰਨ ਗੁਣ ਗਾਣ ਜੀ। ਦੇ ਦੇ ਕਵੀਆਂ ਨੂੰ ਕਾਵ ਦੀ ਖੈਰਾਤ ਪਾਤਸ਼ਾਹ, ਪਾ ਦੇ ਝੋਲੀ ਵਿੱਚ, ਝੋਲੀ ਵਿੱਚ ਨਾਮ ਵਾਲੀ ਦਾਤ ਪਾਤਸ਼ਾਹ, ਪਾ ਦੇ ਝੋਲੀ ਵਿੱਚ, ਝੋਲੀ ਵਿੱਚ ਨਾਮ ਵਾਲੀ ਦਾਤ ਪਾਤਸ਼ਾਹ, ਪਾ ਦੇ ਝੋਲੀ ਵਿੱਚ।